ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤਿੰਨੇ ਹੀ ਸੂਈਆਂ ਸਵਾਈਆਂ ਵਾ ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੋ ਵਾਹਿਗੁਰੂ ਦੀ।
ਚਲੋ ਕਿਰਪਾ ਹੀ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹੋਰ ਸੁਣਾਓ? ਨਾਂ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਮੇਰੇ ਤੋਂ ਸੱਤ ਅੱਠ ਕਿਲੋਮੀਟਰ ਆ।
ਅੱਛਾ।
ਮੇਰੇ ਲਾਗੇ ਆ ਸ਼ਹਿਰ ਰਮਦਾਸ ਬਾਬਾ ਬੁੱਢਾ ਸਾਹਿਬ, ਉਹ ਪੈਂਦਾ ਅੰਮ੍ਰਿਤਸਰ ਚ ਪਰ ਹੈਗਾ ਚਾਰ ਕਿਲੋਮੀਟਰ ਆ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਹੈ।
ਹਾਂਜੀ।
ਤੇ ਅੱਜ ਤਿੰਨ ਆ ਫਿਰ।
ਹਰਪ੍ਰੀਤ ਜੀ, ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਕਿਹਾ ਤਾਂ ਨਗ ਚੰਗਾ ਲਿਆਉਣਾ, ਤਾਂ ਲਿਆਉਣਾ ਵੀ ਚੰਗਾ ਤੇ ਲਿਆਉਣਾ ਵੀ ਭਾਅ 'ਚ, ਤੇ ਦੇਣਾ ਵੀ ਜਿਹੜਾ ਬਿਲਕੁਲ ਜਾਇਜ਼ ਰੇਟ ਹੋਵੇ।
ਹਾਂਜੀ। ਅੱਛਾ। ਠੀਕ ਆ।
ਤੇ ਅੱਜ ਤੋਹਫੇ ਲਿਆਂਦੇ ਆ, ਆ ਅੱਜ ਤੋਹਫੇ ਦੇਣੇ ਆ।
ਅੱਛਾ। ਤੇ ਉਹ ਫਿਰ ਗਾਂ ਉਦਣ ਵਾਲੀ ਸੀ ਜਿਹੜੀ ਠੀਕ ਨਹੀਂ ਸੀ,
ਉਹ ਹਰਪ੍ਰੀਤ ਜੀ ਮਰ ਗਈ ਸੀਗਾ।
ਉਹ ਮਰ ਗਈ ਸੀ ਹਨਾ।
ਹਾਂਜੀ
ਉਹਦੀ ਆਪਾਂ ਜੇ ਵੀਡੀਓ ਉਦਣ ਪਾਈ ਸੀ ਤੇ ਅਗਲੇ ਦਿਨ ਬੰਦੇ ਲੈਣ ਵੀ ਆਉਂਦੇ ਸੀ ਤੇ।
ਹਾਂਜੀ। ਲੈਣ ਵੀ ਆਉਣੀ ਸੀ ਵੀਰਾਂ ਨੇ, ਤੇ ਉਹ ਉਹਨੂੰ ਨਾ ਸੂਣ ਵਾਲੀ ਸੀ, ਵਲਾ ਪੈ ਗਿਆ ਤੇ ਉਹ ਬੱਚਾ ਕੱਢਦਿਆਂ ਕੱਢਦਿਆਂ ਗਾਂ ਫਿਰ ਗਾਂ ਹੌਲੇ ਦਿਲ ਦੀ ਹੁੰਦੀ ਹੈ।
ਹਾਂਜੀ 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 ਹਾਂਜੀ।
ਚਲੋ ਇਹ ਵਪਾਰੀਆਂ ਦੇ ਕੰਮ ਵਾਧੇ ਘਾਟੇ ਚੱਲਦੇ ਰਹਿਣੇ।
ਤੇ ਉਹ ਫਿਰ ਨਹੀਂ ਬਚੀ ਹਨਾ ਫਿਰ। ਤੇ ਇਹੀ ਜੇ ਕਿਤੇ ਅਗਲੇ ਦੇ ਘਰੇ ਜਾ ਕੇ ਸੂ ਪੈਂਦੀ ਤੇ ਫਿਰ।
ਤੇ ਹਰਪ੍ਰੀਤ ਜੀ, ਵਪਾਰੀ ਨੂੰ ਨਾ ਜੇ ਅਗਲੇ ਪਾਸੇ ਆ ਦੋ ਦਿਨ ਚਾਰ ਦਿਨ ਬਾਅਦ ਵੀ ਹੁੰਦੀ ਤੇ ਉਹਨੇ ਤਾਂ ਵੀ ਆਣ ਕੇ ਕਹਿਣਾ ਸੀ ਯਾਰ ਮੇਰਾ ਨੁਕਸਾਨ ਹੋ ਗਿਆ।
ਹਾਂਜੀ
ਤੇ ਵਪਾਰੀ ਨੇ ਵੀ ਕਿਸੇ ਦੇ ਘਰੋਂ ਲਿਆਂਦੀ ਆ, ਅਸੀਂ ਕਿਹਨੂੰ ਆਖੀਏ?
ਹਾਂਜੀ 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 ਹਾਂਜੀ।
ਅਸੀਂ ਬਾਬੇ ਨਾਨਕ ਨੂੰ ਆਖ ਛੱਡੀਦਾ ਤੇ ਤੇਰੇ ਹੀ ਆ ਵਗਦੇ ਦਰਿਆ ਆ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ,
ਆ ਬਾਕੀ ਚਲੋ ਘਾਟੇ ਵਾਧੇ ਨਾਲ ਹੀ ਆ ਹਨਾ।
ਨਾਲੇ ਆ ਜੀ, ਕੋਈ ਗੱਲ ਨਹੀਂ, ਪਰਮਾਤਮਾ ਦਾ ਦਿੱਤਾ ਬੜਾ ਕੁਝ ਆ, ਕੋਈ ਗੱਲ
ਬਾਕੀ ਇਹ ਆ ਵੀ ਸਾਹ ਵਾਲੀਆਂ ਚੀਜ਼ਾਂ ਵਾ, ਕੁਝ ਪਤਾ ਨਹੀਂ ਲੱਗਦਾ ਵੀ ਇੱਕਦਮ ਕੀ ਹੋ ਜਾਣਾ।
ਹਾਂਜੀ। ਨਹੀਂ
ਉਦੋਂ ਚੰਗੀ ਭਲੀ ਆਪਾਂ ਵੀਡੀਓ ਪਾਈ ਆ ਤੇ ਅਗਲੇ ਦਿਨ ਉਹਨਾਂ ਖੜਨੀ ਸੀ ਤੇ ਅਗਲੇ ਦਿਨ ਹੀ ਉਹ ਕੇਸ ਹੋ ਗਿਆ ਹਨਾ।
ਹਾਂਜੀ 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 ਹਾਂਜੀ।
ਤੇ ਉਦੋਂ ਤੇ ਵੀਡੀਓ ਚੰਗੀ ਭਲੀ ਸੀ, ਓਕੇ ਸੀ, ਜਾਂ ਆਪਾਂ ਇਹ ਵੀ ਨਹੀਂ।
ਚਲੋ ਠੀਕ ਹੈ। ਮੈਂ ਕਿਹਾ ਸਾਰਾ ਕੁਝ ਹੀ ਦੂਜੇ ਸੂਏ ਵੈੜ ਹੀ ਵੈੜ ਹੀ ਤੇ ਪੂਰੀ ਜਾਨ ਜੀ, ਪਰ ਹੁਣ ਕਹਿੰਨੂੰ ਵਾਲਾ ਪੈ ਜਾਣਾ, ਇਹ ਕੁਦਰਤੀ ਕੰਮ ਹੋਣਾ, ਇਹ ਤਾਂ ਰੱਬ ਦੇ ਰੰਗ ਹੈ ਨਾ।
ਹਾਂਜੀ ਹਾਂਜੀ। ਤੇ ਤੇ ਹੁਣ ਤੇ ਇਹ ਵੀ ਨਹੀਂ ਆਪਾਂ ਕਹਿ ਸਕਦੇ ਵੀ ਜਾਂ ਪਿੱਛੋਂ ਘਰੋਂ ਜਾਂ ਕੋਈ ਗਲਤ ਆ, ਉੱਥੋਂ ਤੇ ਸਾਰਾ ਕੁਝ ਠੀਕ ਹੀ ਆਇਆ ਸੀ ਚਲੋ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਕੁਦਰਤੀ ਚੀਜ਼ਾਂ ਵਾ, ਸਾਹ ਵਾਲੀਆਂ ਚੀਜ਼ਾਂ ਦਾ ਕੋਈ ਪਤਾ ਨਹੀਂ ਲੱਗਦਾ।
ਹਾਂ
ਇਸੇ ਕਰਕੇ ਆਪਾਂ ਕਹਿੰਦੇ ਹੁੰਦੇ ਵੀ ਅਗਲੇ ਦੇ ਘਰੋਂ ਹੀ ਵੇਖ ਚਾਖ ਕੇ ਖੜੋ।
ਦਾਂਗੇ ਹਰਪ੍ਰੀਤ ਜੀ, ਹੁਣ ਮੈਂ ਉੱਥੋਂ ਲੈਣਤੀ, ਉਹਨਾਂ ਨੂੰ ਪੈਸੇ ਦੇ ਦਿੱਤੇ, ਮੇਰੇ ਘਰ ਆ ਗਈ, ਰਾਤ ਵੀ ਚੰਗੀ ਭਲੀ ਰਹੀ ਹੈ, ਸਵੇਰੇ ਸੂਣ ਲੱਗੀ ਵਲਾ ਪੈ ਗਿਆ, ਤੇ ਉਹ ਮੇਰੀ ਕਿਸਮਤ ਨਾ, ਇਹਦੇ 'ਚ ਦੋਸ਼ ਘਰਦਿਆਂ ਦਾ ਥੋੜਾ ਹੋ ਗਿਆ।
ਹਾਂਜੀ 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 ਹਾਂਜੀ। ਉਹਨਾਂ ਦਾ ਤਾਂ ਕੋਈ ਦੋਸ਼ ਨਹੀਂ ਹੈ ਚਲੋ ਹਨਾ।
ਹਾਂ ਬਸ ਫਿਰ ਅਗਲਿਆਂ ਦੇ ਘਰੋਂ ਚੰਗੀ ਆ ਗਈ।
ਤੇ ਨਾ ਜਿੰਨਾ ਖਰੀਦੀ ਨਾ ਉਹਨਾਂ ਦਾ ਦੋਸ਼ ਸੀ।
ਹਾਂ ਆਪਾਂ ਨਹੀਂ ਦਿੱਤੀ ਉਹਨਾਂ ਨੂੰ, ਭਾਵੇਂ ਉਹਨਾਂ ਸਾਈ ਪਾਤੀ ਸੀ, ਉਹ ਵੀਰਾਂ ਨੇ ਮੁੜ ਕੇ ਦੱਸਤਾ ਸੀ ਉਹਨਾਂ ਨੂੰ, ਉਹਨਾਂ ਨੇ ਸਾਈ ਵੀ ਪਾਤੀ, ਸਾਰਾ ਕੁਝ ਉਹਨਾਂ ਦੱਸਤਾ ਤੇ ਵੀਰ ਜੀ ਆਹ ਗੱਲ ਹੋ ਗਈ ਆ, ਗਾਂ ਨੂੰ ਵਲਾ ਪੈ ਗਿਆ ਆ, ਜੇ ਸਹੀ ਸਲਾਮਤ ਸੂਪ ਘਲਾ ਦਾਂਗੇ।
ਤੇ ਹਾਂਜੀ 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 ਹਾਂਜੀ
ਉਹਨਾਂ ਨੂੰ ਆਪਾਂ ਆਖਿਆ ਮਰ ਗਈ, ਦੱਸਤਾ ਸੀ ਉਹਨਾਂ, ਤਾਂ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਉਹ ਤਾਂ ਕਹਿੰਦੇ ਸਾਈ ਪਾਈ ਨਾ ਪਾਓ, ਆਪਾਂ ਕਿਹਾ ਤੁਹਾਨੂੰ ਪਾਈਏ ਕਿਉਂ ਨਾ, ਚੰਗੀ ਸਾਨੂੰ ਪਈ, ਤੁਹਾਨੂੰ ਥੋੜਾ ਪਈਏ।
ਹਾਂਜੀ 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 ਹਾਂਜੀ।
ਹਾਂਜੀ
ਤੇ ਬਾਕੀ ਸਾਹ ਵਾਲੀਆਂ ਚੀਜ਼ਾਂ ਹੁੰਦੀਆਂ ਵਾ ਤੇ ਅਗਲੇ ਦੇ ਘਰੋਂ ਹੀ ਵੇਖ ਚਾਖ ਕੇ ਖੜਿਆ ਕਰੋ।
ਬਿਲਕੁਲ। ਹਾਂਜੀ।
ਤੇ ਹੁਣ ਆ ਗਈ ਆਪਣੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਹਰਪ੍ਰੀਤ ਜੀ, ਦੂਜਾ ਸੂਆ ਸੂਈ ਆ ਤੇ ਰਾਤ ਦੀ ਸੂਈ ਆ ਤੇ ਵੱਛੀ ਆ ਮਗਰ।
ਅੱਛਾ, ਮਗਰ ਇਹਦੇ ਵੱਛੀ ਆ।
ਆ ਤਾਂ ਵੱਛੀ ਚੰਗੇ ਟੀਕੇ ਦੀ ਲਵਾਈ ਕਿਸੇ ਨੇ।
ਵੱਛੀ ਬੜੇ ਕਮਾਲ ਦੀ ਜਿਹੜੀ ਇਹਦੇ ਮਗਰ, ਚੰਗੇ ਟੀਕੇ ਦੀ ਆ,
ਤੇ ਆਹ ਵੇਖੋ, ਆਹ ਵੇਖੋ ਗਿੱਲਾ ਨਾੜੂ ਐਨ ਮਾਰੋ ਮਾੜਾ ਜਿਹਾ, ਬਿਲਕੁਲ ਗਿੱਲਾ ਨਾੜੂ ਆ ਵੇਖੋ।
ਬਿਲਕੁਲ ਗਿੱਲਾ ਨਾੜੂ ਜੀ। ਠੀਕ ਹੈ ਜੀ।
ਤੇ ਰਾਤੀ ਸੂਈ ਸੀਗੀ ਛੇ ਸੱਤ।
ਤੇ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਇਹ ਹਰਪ੍ਰੀਤ ਜੀ ਸਤਾਰਾਂ ਅਠਾਰਾਂ ਲੀਟਰ, ਠੰਡੀ ਇੰਨੀ ਕਿ ਇਹਦਾ ਬਰਫਿਆ ਦਾ ਥਣ ਵੇਖੋ ਲੱਗਾ ਹੈ, ਅਸਲੀ ਸੂਆ ਥਣ ਹੈਗਾ ਕਿ ਨਹੀਂ ਹੈਗਾ?
ਆ ਦੇਖ ਸਕਦੇ ਥਣ ਜਿਹੜਾ ਇਹਦਾ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਕਮਾਲ ਦਾ ਇਹ ਥਣ ਲੱਗਾ ਵੈੜ ਨੂੰ,
ਸਤਾਰਾਂ ਅਠਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਭਰੀ ਜਾਊਗੀ।
ਠੰਡੀ ਬੜੀ, ਫਿਰ ਦੁੱਧ ਵੀ ਜਾਣ ਵਾਲਾ ਹੋਊਗਾ ਹਰਪ੍ਰੀਤ।
ਠੀਕ ਆ,
ਆ ਜਰਸੀ ਚ ਆ ਵੈੜ।
ਜਰਸੀ ਕ੍ਰੋਸ 'ਚ ਆ ਤੇ ਥੱਲਿਓਂ ਆਪਾਂ ਦੇਖ ਸਕਦੇ ਚੰਗੀ ਬਣੀ ਆ। ਥੱਲਿਓਂ ਕਾਫੀ ਕਮਾਲ ਦੀ ਜਿਹੜੀ ਤਿਆਰ ਹੋਈ ਆ।
ਹਰਪ੍ਰੀਤ ਜੀ ਵੇਖੋ, ਸੇਵਾ ਦਾ ਮੁੱਲ ਆ, ਜੇ ਕੋਈ ਚੰਗੀ ਸੇਵਾ ਕਰ ਦੂ ਤੇ ਇਹਨਾਂ ਦਾ ਸੀਜ਼ਨ ਆ।
ਹਾਂਜੀ ਹਾਂਜੀ
ਵੱਡੀ ਗਾਂ ਆ, ਕੱਦ ਵਜਨ ਵਾਲੀ ਆ, ਦੁੱਧ ਵੀਹ ਲੀਟਰ ਵੀ ਕਰ ਸਕਦੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ ਵੀ ਕੋਈ ਕਿੰਨਾ ਕੁ ਦੁੱਧ ਚਵਾ ਸਕਦਾ ਇਹਦੇ ਕੋਲੋਂ।
ਵੇਖੋ ਬਹਿ ਕੋਈ ਜਿੱਧਰੋਂ ਮਰਜ਼ੀ ਜਾਵੇ, ਇਧਰੋਂ ਬਹਿ ਜੇ, ਉਧਰੋਂ ਬਹਿ ਜੇ, ਠੰਡੀ ਬੜੀ ਹੈ।
ਠੀਕ ਹੈ ਜੀ।
ਮੁੱਲ ਐ ਇਸ ਚੀਜ਼ ਦਾ, ਠੀਕ ਆ।
ਹਾਂਜੀ ਹਾਂਜੀ।
ਤੇ ਉਹ ਮਿਲਦਾ ਵੀ ਸਾਰਾ ਕੁਝ ਇੱਥੋਂ ਹੀ ਹੈ ਜੀ ਇਦਾਂ ਦਾ। ਹਰਪ੍ਰੀਤ ਜੀ,
ਤੇ ਕਿੰਨੇ ਦੀ ਫਿਰ ਦੇਣੀ ਆ ਇਹ ਆਪਾਂ?
ਹਰਪ੍ਰੀਤ ਜੀ ਮੁੱਠੀ ਮੁੱਠੀ ਸਿੰਗ ਆ ਵਿਖਾ ਦਿਓ।
ਹਾਂਜੀ, ਆ ਨਿੱਕੇ ਨਿੱਕੇ ਸਿੰਗ ਹੈਗੇ ਜੀ।
ਜੇ ਵੈੜ ਦੇ ਸਿੰਗ ਨਾ ਹੋਣ ਤੇ ਗਾਂ ਦਾ ਹੱਕ ਪੈਂਹਠ ਹਜ਼ਾਰ ਦਾ ਆ, ਤੇ ਪੰਜ ਹਜ਼ਾਰ ਡਾਲਾਂਗੇ, ਸੱਠ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ। ਅੱਛਾ, ਸੱਠ ਹਜ਼ਾਰ ਦੀ
ਗਾਂ ਵੀਹ ਲੀਟਰ ਦੀ ਦੁੱਧ ਭਰ ਜੂਗੀ, ਕਰ ਦਾਂਗੇ ਹਰਪ੍ਰੀਤ ਜੀ।
ਕਰ ਦਈਏ ਮਾਨਤਾਨ ਹੋਰ ਕਿੰਨਾ ਕਰ ਦਈਏ?
ਹਰਪ੍ਰੀਤ ਜੀ ਗੱਲ ਇੱਕੋ ਆ, ਰੁਪਈਆ ਛੱਡਣਾ ਵਿੱਚੋਂ ਪੰਜ ਸੌ, ਸੌ ਦੋ ਸੌ ਨਹੀਂ ਛੱਡਣਾ।
ਇੱਕੋ ਹੀ ਕਰੀ। ਅੱਛਾ ਅੱਛਾ
ਪਚਵੰਜਾ ਹਜ਼ਾਰ ਦੀ ਹਾਂ ਨਾ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਹਜ਼ਾਰ ਦੀ ਹਾਂ ਨਾ।
ਠੀਕ ਹੈ ਜੀ, ਠੀਕ।
ਹਾਂਜੀ
ਤੇ ਹੁਣ ਇੱਕ ਆਹ ਜਰਸੀ ਤੁਹਾਨੂੰ ਵੈੜ ਤੁਹਾਨੂੰ ਦਿਖਾਉਣੀ ਆ, ਬੜੇ ਕਮਾਲ ਦੀ ਆ।
ਹਰਪ੍ਰੀਤ ਜੀ, ਤੋਹਫਾ ਪੀਸ ਆ, ਤੋਹਫਾ।
ਇੱਧਰ ਦੀ ਜੰਮੀ ਪਲੀ ਆ ਜਿਹੜੀ, ਤੇ ਹਵਾਨੇ ਦੇ ਮਗਰ ਵੀ ਜਿਹੜੀਆਂ ਨਾੜਾਂ ਜਿਹੜੀਆਂ ਚੰਗੀਆਂ।
ਮੈਂ ਕਿਹਾ ਹਰਪ੍ਰੀਤ ਜੀ ਕਮਾਲ ਬਣ ਗਈ ਆ, ਤੇ ਜਿਹਨੂੰ ਕਮਾਲ ਨਹੀਂ ਆਂਦੇ ਵੱਛੀ।
ਤੇ ਸੂਆ ਕਿੰਨਵਾਂ ਇਹਦਾ?
ਪਹਿਲਾ ਸੂਆ ਜੋ, ਤੇ ਮੂੰਹੋਂ ਇਹ ਚਾਰ ਦੰਦ ਜੋ, ਛਿੱਗੀ ਲੱਗਣ ਦੀ ਜੋ, ਆ ਵੇਖੋ ਬਰਾਬਰ ਡਈ ਰੇ ਕਰਨਾ।
ਪਹਿਲਾ ਸੂਆ। ਤੇ ਸੂਈ ਨੂੰ ਕਿੰਨਾ ਚਿਰ? ਅੱਛਾ, ਆਹ ਨਹੀਂ ਸਕਦੇ ਜੀ, ਛਿੱਗੀ ਤੇ ਦਹੀਂ ਬਰਾਬਰ ਕਰਨਾ।
ਹਾਂਜੀ,
ਠੀਕ ਆ। ਤੇ ਸੂਆ ਪਹਿਲਾ ਹੀ ਆ,
ਤੇ ਮਗਰੇ ਦੇ ਵੱਛਾ ਜੋ ਉਹਦਾ, ਆ ਵੇਖੋ ਚਾਰ ਕੁ ਦਿਨ ਦੀ ਸੂਈ ਆ, ਤੇ ਤੇਰਾਂ ਲੀਟਰ ਜਿਹੜਾ ਦੁੱਧ ਇਹਨਾਂ ਦੇ ਥੱਲੇ ਮੌਜੂਦ ਤਿਆਰ ਆ, ਤੇ ਵੱਛੀ ਦੁੱਧ ਕਰ ਦੂਗੀ ਚੌਦਾਂ ਪੰਦਰਾਂ ਲੀਟਰ।
ਚਾਰ ਦਿਨ ਦੀ ਸੂਈ ਆ। ਚੌਥੇ ਦਿਨ ਦੀ ਚੌਥੇ ਦਿਨ ਦੀ ਸੂਈ ਜਿਹੜਾ ਕਹਿੰਦੇ ਆ ਵੀ ਤੇਰਾਂ ਲੀਟਰ ਜਿਹੜਾ ਤਿਆਰ ਕਰ ਗਈ ਆ। ਥੱਲਿਆਂ ਦੇਖ ਸਕਦੇ ਆਪਾਂ, ਬੜੇ ਕਮਾਲ ਦੀ ਜਿਹੜੀ ਤਿਆਰ ਹੋਈ ਆ।
ਤੇ ਪੰਦਰਾਂ ਲੀਟਰ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਕਰ ਜੂਗੀ।
ਹਰਪ੍ਰੀਤ ਜੀ, ਐਦਾਂ ਦਾ ਆਰਡਰ ਨਾ ਕਿਤੇ ਕਿਤੇ ਗਾਂ ਨੂੰ ਲੱਭਦਾ ਹੁੰਦਾ। ਚਲੋ ਲਿਆਉਂਦੇ ਤਾਂ ਅਸੀਂ ਵੀ ਰੋਜ਼ ਆ, ਪਰ ਜਿਹੜਾ ਚੰਗਾ ਡੰਗਰ ਆ ਉਹ ਕਦੇ ਕਦੇ ਆਉਂਦਾ, ਠੀਕ ਆ।
ਹਾਂਜੀ ਹਾਂਜੀ,
ਐਦਾਂ ਦਾ ਆਰਡਰ ਜਿਹੜਾ ਆ ਕਿਤੇ ਕਿਤੇ ਆਉਂਦਾ, ਕਿਤੇ ਕਿਤੇ ਆ।
ਸੋਹਣੀ ਆ, ਮਤਲਬ ਘਰੇ ਬੱਝੀ ਵੀ ਸੋਹਣੀ ਲੱਗੂਗੀ।
ਹਾਂਜੀ,
ਫਿਕਸ ਜੀ ਅਡਰ ਵਾਲੀ ਆ ਤੇ ਜਰਸੀ ਆ ਜਿਹੜੀ ਸ਼ਕੀਨ ਜਰਸੀ ਆ।
ਆਰਡਰ ਬੜਾ ਕੰਪੈਕਟ ਆਰਡਰ ਆ। ਕਿਤੇ ਪੀਡੀਐਫ ਦੇ ਮੇਲੇ 'ਚ ਇਦਾਂ ਦੀਆਂ ਗਾਵਾਂ ਹੁੰਦੀਆਂ, ਉਹਨਾਂ ਦੇ ਆਰਡਰ ਹੁੰਦੇ ਆ।
ਠੀਕ ਆ ਜੀ।
ਇਦਾਂ ਦਾ ਇਹਨੂੰ ਲੱਗਾ।
ਬਾਕੀ ਚਲੋ ਦੁੱਧ ਤੇ ਜਿਹੜਾ ਇਹਨੇ ਕੱਢਣਾ ਹੀ ਆ, ਪਰ ਉਸ ਤਰ੍ਹਾਂ ਫੱਬਦੀ ਆ ਪੂਰੀ। ਮੇਲਿਆਂ 'ਚ ਹੁੰਦੀਆਂ ਇਹੋ ਜਿਹੀਆਂ ਗਾਵਾਂ ਜਿਹੜੀਆਂ, ਫੱਬਦੀ ਆ ਪੂਰੀ, ਚਲੋ ਜਿੰਨੀ ਵੀ ਆ।
ਥਣ ਬੜਾ ਚੰਗਾ ਹਰਪ੍ਰੀਤ, ਠੰਡੀ ਬੜੀ।
ਹਾਂਜੀ,
ਮੈਂ ਕਿਹਾ ਭਾਵੇਂ ਜੱਫੀਆਂ ਪਾ ਪਾ ਚੋਈ ਜਾਓ ਥੱਲੇ।
ਤੇ ਆਹ ਥਣ ਤੇ ਦਿਖਾ ਦਈਏ ਕਰੇ।
ਹਾਂ, ਥਣ ਵੇਖੋ ਕਿੱਡਾ ਸਵਾਦੀ ਲੱਗਾ ਜੋ।
ਆਹ ਦੇਖ ਸਕਦੇ ਗੁਲਾਬੀ ਰੰਗ ਦਾ ਥਣ ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਾਣੇ
ਆਹ ਹਾਂ, ਮੈਂ ਕਿਹਾ ਠੰਡੀ ਇੰਨੀ ਕਿ ਦੋਹੀਂ ਪਰੇ ਦੋ ਪਾਸਿਓਂ ਦੀ ਬਹਿ ਜਾਓ ਭਾਵੇਂ, ਮੈਂ ਕਹਿੰਦਾ ਜਿੱਦਾਂ ਮਰਜ਼ੀ ਨਿਆਣੇ ਚੋਣ ਸਿਆਣੇ ਚੋਣ, ਜਿੱਧਰੋਂ ਮਰਜ਼ੀ ਬਹਿ ਜਾਏ ਕੋਈ।
ਤੇ ਦੋ ਹਵਾਨੇ ਦੇ ਬਰੀਕ ਬਰੀਕ ਨਾੜਾਂ ਚਾਰੇ ਪਾਸੇ ਹੀ ਆ ਜਾਨੀ।
ਤਾਂ ਨਾੜ ਵੇਖੋ ਬਹਾਨੇ ਤੇ ਹੈ ਕਿ ਨਹੀਂ ਚੀਜ਼ ਆ।
ਠੀਕ ਆ।
ਫਾੜੀ ਵਾਲਾ ਆਰਡਰ ਲੱਗਾ, ਕਮਾਲ ਦਾ ਹੀ ਹੋਇਆ ਹੈ।
ਤੇ ਦੁੱਧ ਕਿੰਨਾ ਦੱਸਿਆ ਸੀ ਭਰੀ ਜਾਊਗੀ ਇਹ?
ਹਰਪ੍ਰੀਤ, ਸੇਵਾ ਦਾ ਦੁੱਧ ਮੈਂ ਫੇਰ ਕਹਿਣਾ, ਵੱਛੀ ਦੀ ਕੋਈ ਚੰਗੀ ਸੇਵਾ ਕਰੋਗਾ ਤਾਂ ਚਾਰੂ ਬੜੀ।
ਹਾਂਜੀ
ਰਾਤ ਦੀ ਮੇਰੇ ਕੋਲ ਆਈ ਹੈ ਤੇ ਮੈਂ ਇਹਨੂੰ ਵੰਡ ਵੁੰਡ ਵਾਹਵਾ ਸੁੱਟਿਆ ਤੇ ਇਹਨੇ ਨਾ ਖਾ ਗਈ ਤੂੜੀ ਆ, ਇੰਨੀ ਕੀ ਚਾਰੂ ਆ ਤੇ ਉਹ ਕਹਿੰਦੀ ਭਾਵੇਂ ਮੈਨੂੰ ਤਿੰਨ ਵਾਰੀ ਜੋ ਔਖੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ।
ਇਹ ਵੱਛੀ ਮੈਂ ਇਹਦੀ ਜੇ ਮੇਰੇ ਕੋਲ ਰਵੇ ਤੇ ਮੈਂ ਤਾਂ ਭਾਵੇਂ ਅਠਾਰਾਂ ਲੀਟਰ ਹੀ ਚੋਦਾ, ਪਰ ਚੌਦਾਂ ਪੰਦਰਾਂ ਲੀਟਰ ਬੜੇ ਰਮਾਨ ਨਾਲ ਦੁੱਧ ਦੇਈ ਜਾਣਾ।
ਤੇ ਮੁੱਲ ਇਹਦਾ?
ਹਰਪ੍ਰੀਤ, ਇਹੋ ਜਿਹੀਆਂ ਚੀਜ਼ਾਂ ਦਾ ਮੁੱਲ ਕੋਈ ਨਹੀਂ ਹੁੰਦਾ।
ਹਾਂਜੀ, ਇਹ ਖੜੇ ਕੋਈ ਸ਼ੌਕੀਨ ਜਿਹਨੇ ਸ਼ੌਂਕ ਨਾਲ ਘਰੇ ਰੱਖੇ,
ਸ਼ਕੀਨ ਬੰਦਾ ਆ, ਪਿਓਰ ਜਰਸੀ ਆ, ਬੂਥੀ ਕਿੱਡੀ ਸ਼ਾਨਦਾਰ ਆ।
ਜਿਹਨੇ ਸ਼ੌਂਕ ਨਾਲ ਘਰੇ ਜਰਸੀ ਰੱਖਣੀ ਆ।
ਵੱਛੀ ਵੇਚਣ ਨੂੰ ਤਾਂ ਭਾਵੇਂ ਸੱਠ ਦੀ ਵੇਚ ਲਈਏ, ਪਚਵੰਜਾ ਦੀ ਵੇਚ ਲਈਏ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਕਰਦੀ ਹੈ ਕਮਾਨਤਾ ਨਾ ਹੋਰ
ਕਰਾਂਗੇ, ਕਰਨਾ ਕਿਉਂ ਨਹੀਂ ਆ।
ਕਿੰਨਾ ਕਰਦੀ ਹੈ?
ਫਿਰ ਇੱਕੋ ਹੀ ਗੱਲ ਕਰਨੀ ਹਰਪ੍ਰੀਤ, ਸੌਦਾ ਕੋਈ ਨਾ ਕਰੇ ਮੇਰਾ ਭਰਾ, ਠੀਕ ਆ।
ਇੱਕੋ ਗੱਲ, ਇੱਕੋ ਗੱਲ। ਅੱਛਾ।
ਇੱਕ ਬੇਨਤੀ ਹੋਰ ਕਰਦਾ ਤੇ ਜਿਹਨੇ ਸੌਦਾ ਕਰਨਾ ਨਾ, ਉਹ ਹਜ਼ਾਰ ਜਾਂ ਦੋ ਹਜ਼ਾਰ ਸਾਈ ਮੈਂ ਨਹੀਂ ਜੋ ਪਾਉਂਦਾ, ਮੈਨੂੰ ਪੰਜ ਹਜ਼ਾਰ ਜਾਂ ਦਸ ਹਜ਼ਾਰ ਸਾਈ ਪਾਇਆ ਕਰੋ, ਫਿਰ ਮੈਂ ਗਾਂ ਡੱਕਣੀ ਆ।
ਹਾਂਜੀ। ਅੱਛਾ। ਠੀਕ ਆ।
ਪਿਛਲੀ ਵਾਰੀ ਮੈਨੂੰ ਬੰਦੇ ਨੇ ਕੀਤਾ ਜੋ ਖਰਾਬ, ਦੋ ਹਜ਼ਾਰ ਸਾਈ ਪਾ ਕੇ ਤੇ ਦੋ ਗਾਵਾਂ ਥੰਮ ਲੀਆਂ, ਤਾਂ ਮੁੜ ਕੇ ਅਗਲੇ ਦਿਨ ਤਿੰਨ ਚਾਰ ਵਜੇ ਕਹਿੰਦਾ ਵੀਰ ਜੀ ਤੁਸੀਂ ਵੇਚ ਲਓ, ਮੇਰਾ ਟਾਈਮ ਨਹੀਂ ਹੈਗਾ, ਆਇਆ ਨਹੀਂ ਜਾਣਾ।
ਅੱਛਾ। ਹਾਂਜੀ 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 ਹਾਂਜੀ
ਤਾਂ ਮੈਨੂੰ ਹਜ਼ਾਰਾਂ ਫੋਨ ਆਏ, ਚਲੋ ਫੋਨ ਫੇਰ ਆਉਂਦੇ ਤੇ ਗਾਵਾਂ ਫੇਰ ਵੇਚੀਆਂ।
ਹਾਂਜੀ ਹਾਂਜੀ।
ਪਰ ਹੁਣ ਜਿਹਨੇ ਵੀ ਸਾਈ ਪਾਉਣੀ ਆ, ਹਜ਼ਾਰ ਦੋ ਹਜ਼ਾਰ ਨਾ ਪਾਇਓ, ਪੰਜ ਹਜ਼ਾਰ ਜਾਂ ਦਸ ਹਜ਼ਾਰ ਸਾਈ ਪਾਇਓ, ਗਾਈ ਉਹ ਉਹਨੂੰ ਮਿਲਣੀ ਜੋ।
ਠੀਕ ਹੈ ਜੀ।
ਹਾਂਜੀ
ਠੀਕ ਹੈ। ਤੇ ਕਿੰਨੇ ਦੀ ਜੱਸ ਨੂੰ ਕਰੀਏ ਫਿਰ?
ਹਰਪ੍ਰੀਤ, ਪੰਜਤਾਲੀ ਹਜ਼ਾਰ ਦੀ ਹਾਂ ਨਾ ਵੱਛੀ ਜਾਣ ਦੇ, ਪੰਜ ਸੌ ਚੋਂ ਵੀ ਛੱਡ ਦਾਂਗੇ।
ਜੱਸ ਨੂੰ ਹੀ ਆ। ਠੀਕ ਹੈ ਜੀ।
ਬਿਲਕੁਲ ਛੋਟੇ ਛੋਟੇ ਮੁੱਲ ਕੀਤੇ ਮੈਂ, ਜੇ ਮੈਨੂੰ ਭਾਅ ਨਾ ਮਿਲੀਆਂ ਤਾਂ ਭਾਅ ਨਾ ਹੀ ਦੇਤੀਆਂ।
ਠੀਕ ਆ।
ਅੱਖਾਂ ਵਾਲਿਆਂ ਨੂੰ ਵੀ ਪਤਾ ਤਾਂ ਵੱਛੀ ਕਿੰਨੇ ਦੀ ਆ। ਸੱਠ ਦੀ ਵੀ ਵੱਛੀ ਵਿਕਣੀ ਆ, ਪਚਵੰਜਾ ਦੀ ਵੀ ਵਿਕਣੀ ਆ, ਤੇ ਪਰ ਮੈਂ ਦੇ ਦਾਂਗਾ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਪੰਤਾਲੀ ਹਜ਼ਾਰ ਦੀ ਜਿਹੜੀ ਦੇ ਦੇਣੀ, ਸੋਹਣੀ ਜਰਸੀ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਆਹ ਵੈੜ ਹੁਣ ਇਹ ਵੀ ਕਾਫੀ ਖੂਬਸੂਰਤ ਆ, ਸੋਹਣੇ ਰੰਗ ਰੂਪ ਚ ਆ। ਤੇ ਥਣ ਇੱਕ ਵਾਰੀ ਤੁਹਾਨੂੰ ਇਹਦਾ ਦਿਖਾਈ, ਉਸ ਤਰ੍ਹਾਂ ਥੋੜਾ ਡਰਦੀ ਆ।
ਹਰਪ੍ਰੀਤ, ਉਦਾਂ ਤੁਹਾਡੇ ਕੋਲ ਮਾੜਾ ਡੰਡੀ ਆ, ਮੈਂ ਬਾਕੀ ਦੇ ਬਹਿ ਜਿੱਥੇ ਮਰਜੀ ਜਾ, ਏਡੀ ਠੰਡੀ ਆ, ਦੋਹੀਂ ਪਰੇ ਆ ਤੇ ਵੱਛੀ ਕਮਾਲ ਹੀ ਆ।
ਠੀਕ ਹੈ। ਠੀਕ ਹੈ।
ਤੇ
ਤੇ ਇਹਦੇ ਬਾਰੇ ਵੀ ਦੱਸ ਦਿਓ।
ਹਰਪ੍ਰੀਤ, ਵੱਛੀ ਮੈਂ ਲਿਆਂਦੀ ਸੀ ਸੂਈ ਸਵਾਈ, ਤੇ ਇਹਦੇ ਮਗਰ ਹੀ ਵੱਛਾ, ਤੇ ਘਰ ਵਾਲਿਆਂ ਵੱਛੇ ਨੂੰ ਨਾ ਦੁੱਧ ਨਹੀਂ ਗਾ ਛੱਡਿਆ, ਤੇ ਮੇਰੇ ਕੋਲ ਆਣ ਕੇ ਵੱਛਾ ਮਰ ਗਿਆ।
ਹਾਂਜੀ। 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 ਅੱਛਾ।
ਠੀਕ ਹੈ, ਮੈਂ ਜਿੰਦਾ ਲਿਆਂਦਾ ਉਹਨਾਂ ਕੋਲ।
ਹਾਂਜੀ। ਅੱਛਾ।
ਉਹਨੂੰ ਮੈਂ ਦੁੱਧ ਜ਼ਿਆਦਾ ਪਿਆਤਾ, ਕਮਜ਼ੋਰ ਜਿਹਾ ਸੀ, ਤੇ ਉਹ ਦੋ ਕੁ ਦਿਨ ਉਹਨੇ ਦਰਕਿਆ ਤਾਂ ਉਹ ਗਿਆ।
ਅੱਛਾ।
ਇਹ ਮੈਂ ਤਾਂ ਲਿਆਂਦੀ ਸੀ ਮਹਿੰਗੀ ਵੱਛੀ, ਤੇ ਵੱਛੀ ਜਿਹੜਾ ਇਹਦਾ ਹੱਕ ਆ ਉਹ ਹੈਗਾ ਚਾਲੀ ਪੰਤਾਲੀ ਹਜ਼ਾਰ ਦਾ।
ਹਾਂਜੀ। ਅੱਛਾ।
ਅੱਜ ਭਾਅ ਹੀ ਦੇ ਦਾਂਗੇ, ਬੱਚਾ ਮਰ ਗਿਆ ਤਾਂ।
ਤੇ ਦੁੱਧ ਹੁਣ ਕਿੰਨਾ ਉਤਰਾ?
ਦੁੱਧ ਨੌ ਦਸ ਲੀਟਰ ਆ, ਦੁੱਧ ਦੇ ਥੱਲੇ ਬਾਰਾਂ ਲੀਟਰ ਸੀ, ਚਵੋ ਕੇ ਲਿਆ ਲਿਆਂਦਾ, ਪਰ ਇਹਨੇ ਦੋ ਦਿਨ ਜ਼ਬਾਨ ਨਹੀਂ ਮੂੰਹ 'ਚ ਪਾਈ, ਬੱਚੇ ਦਾ ਇੰਨਾ ਹੇਤ ਕੀਤਾ।
ਅੱਛਾ। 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 ਠੀਕ ਹੈ।
ਹੁਣ ਇਹਦੇ ਥੱਲੇ ਜਿਹੜਾ ਚਵਾਵਾਂ ਦੁੱਧ ਆ ਉਹ ਨੌ ਹੋ ਜੇ ਦਸ ਹੋ ਜੇ
ਤੇ ਕਿੰਨਾ ਕਰੀ ਜਾਊਗੀ ਫੇਰ, ਵੱਧ ਹੀ ਜਾਊਗੀ ਦੁੱਧ?
ਦੁੱਧ ਇਹਨੇ ਕਰ ਜਾਣਾ। ਹਰਪ੍ਰੀਤ, ਵੇਖੋ ਐਨੂੰ ਮਾਰੋ ਝਾਤੀ, ਆਪਣੇ ਪੱਠਾ ਵੀ ਕੋਈ ਨਹੀਂ।
ਹਾਂਜੀ।
ਠੀਕ ਆ, ਸੁੱਕੀ ਤੂੜੀ ਤੇ ਜਿਹੜੀ ਇੰਨਾ ਦੁੱਧ ਦੇਣ ਡਈ ਆ, ਉਹਨੂੰ ਜਾ ਕੇ ਹਰਿਆ ਹੁਰਿਆ ਚੱਲ ਪੈਣਾ, ਹੁਣ ਆਮ ਹੀ ਲੋਕਾਂ ਦਾ ਹੋ ਜਾਣਾ ਹੋਰ ਦਸਾਂ ਦਿਨਾਂ ਨੂੰ।
ਹਾਂਜੀ। ਹਾਂਜੀ।
ਤੇ ਜਿਹੜੀਆਂ ਇਹੋ ਜਿਹੀਆਂ ਗਾਵਾਂ ਆ, ਇਹਨਾਂ ਨੇ ਅਰਮਾਨ ਨਾਲ ਦੁੱਧ ਦੇਈ ਜਾਣਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੀਟਰ, ਇਹ ਗਾਵਾਂ ਨੂੰ ਕੁਛ ਨਹੀਂ ਆਂਦਾ।
ਉਸ ਤਰ੍ਹਾਂ ਸੂਈ ਨੂੰ ਕਿੰਨਾ ਚਿਰ ਹੋਇਆ ਵਾ?
ਹਰਪ੍ਰੀਤ, ਹੁਣ ਤਾਂ ਮੈਂ ਇਹਨੂੰ ਜੋ ਮਰਜ਼ੀ ਆਖਾਂ, ਜਦੋਂ ਬੱਚਾ ਹੁੰਦਾ ਤਾਂ ਮੈਂ ਕਹਿੰਦਾ ਇਹ ਪੰਜਾਂ ਦਿਨਾਂ ਦੀ ਹੈ, ਦਸਾਂ ਦਿਨਾਂ ਦੀ ਆ, ਕੋਈ ਵੀਹਾਂ ਦੀ ਮੰਨ ਲੇ, ਕੋਈ ਪੰਜੀਆਂ ਦੀ ਮੰਨ ਲੇ।
ਹਾਂਜੀ। ਹਾਂਜੀ। ਅੱਛਾ।
ਆਹ ਹੁਣ ਬੱਚਾ ਹੀ ਨਹੀਂ ਜੋ ਆਹ ਤੇ ਮੇਰੇ ਕੋਲ ਮਰਿਆ ਜੋ।
ਤੋਰੋ ਹਾਂ ਫਿਰ ਇੱਕ ਵਾਰੀ। ਠੀਕ ਹੈ ਜੀ।
ਹਾਂਜੀ
ਤੇ ਉਸ ਤਰ੍ਹਾਂ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ, ਫੱਬਦੀ ਆ ਵੈਸੇ।
ਹਰਪ੍ਰੀਤ, ਗਾਂ ਪੰਤਾਲੀ ਹਜ਼ਾਰ ਦੀ ਵੇਚ ਤੇ ਲਿਆਂਦੀ ਸੀ, ਪਰ ਅੱਜ ਬੱਚਾ ਮਰ ਗਿਆ, ਦੇ ਦਾਂਗਾ ਜਾਇਜ਼।
ਅੱਛਾ। ਠੀਕ ਹੈ ਜੀ।
ਚਵਾ ਵੀ ਬੜਾ ਚੰਗਾ ਹਰਪ੍ਰੀਤ, ਪਹਿਲਾ ਪਹਿਲਾ ਛੇ ਦੰਦ ਮੂੰਹੋਂ,
ਸੂਆ ਇਹਦਾ ਵੀ ਪਹਿਲਾਂ ਹੀ ਜਾਪਦਾ ਜੇ। ਪਹਿਲਾ ਸੂਆ ਤੇ ਇਹ ਵੀ ਛੇ ਦੰਦ ਆ ਮੂੰਹ। ਇਹ ਵੀ ਫਿਕਸ ਬਹਾਨੇ ਦੀ ਆ ਪੂਰੀ।
ਵੱਛੀ ਥੱਲੇ ਚੌਦਾਂ ਲੀਟਰ ਦੁੱਧ ਸੀ,
ਅੱਜ ਲੈ ਆਓ ਜੀ,
ਬਾਹਰ ਡਰਦੀ ਥੋੜੀ ਜੀ। ਠੀਕ ਆ,
ਲੈ ਜਾਓ।
ਏਦਾਂ ਹੀ ਦੱਸ ਤੈਨੂੰ ਕੋਈ
ਡਰਦੀ ਡਰਦੀ ਜੀ ਆ,
ਉਹ ਤੁਹਾਡੇ ਕੋਲ ਡਰੀ ਜਾਂਦੀ ਆ ਬਸ।
ਬਾਕੀ ਥੱਲਿਆਂ ਬੜੀ ਚੰਗੀ ਬਣੀ ਆ ਇਹ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ, ਇੱਧਰ ਦੱਸਾਂ ਕੀ ਆ, ਉਹਦਾ ਇਹਨੂੰ ਆਦਤ ਹੈ ਮਾੜੀ ਜੀ ਐਵੇਂ ਡਰਨ ਦੀ, ਜਿੱਦਾਂ ਮਰਜ਼ੀ ਕੋਈ ਬਹਿ ਜੇ, ਥੱਬੇ ਲਾ ਲਾ ਕੋਈ ਬੈਠਾ ਰਵੇ ਵੱਛੀ ਨੂੰ, ਇਹ ਨਹੀਂ ਤੇ ਕੋਈ ਗੱਲ, ਐਡੀ ਠੰਡੀ ਆ।
ਠੀਕ ਹੈ। ਠੀਕ ਹੈ। ਅੱਛਾ। ਇਹ ਇਹ ਵੀ ਦੇ ਦਈਏ ਫਿਰ ਜਾਇਜ਼ ਜੀ?
ਹਰਪ੍ਰੀਤ ਦੇ ਜਿੰਨੇ ਦੀ ਆਖੇਗਾ ਦੇ ਦਾਂਗਾ। ਵੱਛੀ ਲਈ ਪੰਤਾਲੀ ਹਜ਼ਾਰ ਦੀ ਵੇਚ ਤੇ, ਠੀਕ ਆ, ਬੱਚਾ ਮੇਰੇ ਕੋਲ ਮਰ ਗਿਆ।
ਜੇ ਅੱਛਾ। ਹਾਂਜੀ। ਅੱਛਾ।
ਠੀਕ ਆ, ਹੁਣ ਮੈਂ ਇਹਨੂੰ ਕਿਸੇ ਨੂੰ ਕਹਦਾ ਨਾ ਦਸਾਂ ਦਿਨਾਂ ਦੀ ਸੂਈ ਆ, ਚਲੋ ਸਾਰੇ ਇੱਕੋ ਜਿਹੇ ਨਹੀਂ ਹੈਗੇ, ਮੰਨਣ ਵਾਲਿਆਂ ਨੂੰ ਪਤਾ ਹਰੇਕ ਬੰਦੇ ਨੇ ਵੇਚਣ ਲਈ ਲਿਆਂਦੀ ਆ।
ਹਾਂਜੀ। ਹਾਂਜੀ।
ਹੁਣ ਇਹਨੂੰ ਕੋਈ ਦਸਾਂ ਦੀ ਮੰਨ ਲੇ, ਕੋਈ ਪੰਦਰਾਂ ਦੀ ਮੰਨ ਲੇ, ਕੋਈ ਵੀਹਾਂ ਦੀ ਮੰਨ ਲੇ, ਦੁੱਧ ਦੇ ਹਿਸਾਬ ਨਾਲ ਜਾਣੀ ਆ।
ਹੁਣ ਚ ਦੁੱਧ ਦੇ ਹਿਸਾਬ ਨਾਲ ਜਾਣੀ ਚਲੋ ਜੋ। ਹਾਂਜੀ।
ਤੇ ਹੁਣ ਇਹਨੂੰ ਜਾਇਜ਼ ਹੀ ਦੇ ਦਾਂਗਾ ਵੱਛੀ, ਵੱਛੀ ਪੰਤਾਲੀ ਹਜ਼ਾਰ ਦੀ ਆ, ਆ ਬੱਚਾ ਮਰਨ ਕਰਕੇ।
ਅੱਛਾ। ਕਿੰਨੇ ਦੀ ਦਈਏ ਫਿਰ?
ਹਰਪ੍ਰੀਤ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗਾ, ਦਸ ਹਜ਼ਾਰ ਹੀ ਡਾ ਦਾਂਗਾ।
ਹੋਰ ਆਉਣ ਹੋਰ ਆਉਣ ਦੋ ਥੱਲੇ।
ਹੋਰ ਯਾਰ ਛੱਡ ਦਾਂਗੇ, ਚੌਂਤੀ ਦੀ ਦੇ ਦਾਂਗੇ।
ਪੂਰੇ ਤੀਹ ਦੀ ਜਾਨ ਦਾ ਕੁਛ ਨਹੀਂ ਹੁੰਦਾ ਹੁਣ।
ਹਰਪ੍ਰੀਤ ਜੀ, ਵੱਛੀ ਆਪ ਮਹਿੰਗੀ ਲਈ ਸੀ ਮੈਂ, ਬੱਚਾ ਮਰ ਗਿਆ, ਪਰ ਵੱਛੀ ਵੇਖੋ, ਵੱਛੀ ਥੱਲੇ ਪੰਜਾਂ ਸੱਤਾਂ ਦਿਨਾਂ ਨੂੰ ਬਰਸਨ ਬਰਸਨ ਚੱਲ ਗਿਆ, ਚੌਦਾਂ ਪੰਦਰਾਂ ਲੀਟਰ ਫਿਰ ਦੁੱਧ ਹੋ ਜਾਣਾ।
ਅੱਛਾ, ਆਹ ਚੀਜ਼ਾਂ ਵਾ ਜਿਹੜੀਆਂ। ਠੀਕ ਹੈ, ਠੀਕ ਆ।
ਠੰਡੀ ਬੜੀ ਆ, ਬਰਫੀ ਆ। ਫਿਰ ਇਹਨੂੰ ਕੋਈ ਪਹਾੜਾ ਨਹੀਂ ਜੋ, ਕੋਈ ਪਹਾੜਾ ਨਹੀਂ, ਕੋਈ ਗੱਲ ਨਹੀਂ, ਕੋਈ ਐਦਾਂ ਹੀ ਭਾਵੇਂ ਪੱਠੇ ਪਾਏ ਨੇ, ਆਓ ਮਾਰੋ ਥਾਪੀ ਤੇ ਬਹਿ ਜਾਓ ਥੱਲੇ ਆ, ਐਦਾਂ ਦੀ ਵੱਛੀ ਹੈ।
ਅੱਛਾ, ਠੀਕ ਆ, ਠੀਕ ਆ। ਤੇ ਬਾਕੀ ਚਲੋ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਖੜੇ ਹਨਾ,
ਆ ਕਰਕੇ ਦੋ ਡੰਗ ਤਿੰਨ ਡੰਗ ਚੋ ਕੇ ਖੜੇ, ਕੋਈ ਗੱਲ।
ਤਸੱਲੀ ਕੋਈ ਇੱਥੋਂ ਕਰਕੇ ਖੜੇ।
ਹਾਂਜੀ
ਬਾਕੀ ਇਹਦਾ ਤੇ ਜਰਸੀ ਦਾ ਦੋਵਾਂ ਦਾ ਕੱਦ ਇੱਕੋ ਜਿਹਾ ਹੀ ਆ, ਤੇ ਉਹਦਾ ਕੱਦ ਚਲੋ ਇੰਨਾ ਨਾ ਉੱਚਾ ਆ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।